ਮਹਾਰਾਜ ਕਹਿੰਦੇ ਗੱਲ ਸੁਣ ਛੱਜੂ ਇਹ ਬੋਲ ਤੇਰੇ ਇਸਤਰੀ ਜਾਤ ਦੀ ਤੋਹੀਨ ਨੇ ਇਸਤਰੀ ਐਡੀ ਬੁਰੀ ਐ ਤੇ ਵਾਹਿਗੁਰੂ ਨੂੰ ਬਣਾਉਣਾ ਹੀ ਨਹੀਂ ਸੀ ਚਾਹੀਦਾ ਕਿਉਂ ਦੁਨੀਆ ਇਸਤਰੀ ਦੇ ਰਾਹੀਂ ਪੈਦਾ ਕਰਦਾ ਕੋਈ ਹੋਰ ਰਸਤਾ ਕੱਢ ਲੈਂਦਾ ਜੇ ਇਸਤਰੀ ਨਰਕ ਦਾ ਦਵਾਰ ਐ ਤੇ ਇਹਦਾ ਦੋਸ਼ੀ ਤੇ ਤੂੰ ਰੱਬ ਨੂੰ ਬਣਾ ਦਿੱਤਾ ਹੈ ਜਿਨੇ ਇਸਤਰੀ ਨੂੰ ਪੈਦਾ ਕੀਤਾ ਹੈ ਇਸਤਰੀ ਦੇ ਨਾਲ ਹੀ ਦੁਨੀਆ ਦਾ ਆਗਾਜ਼ ਹੈ ਸਿੱਖੀ ਦਾ ਸਿਧਾਂਤ ਹੈ ਸੋਕਿਓ ਮੰਦਾ ਆਖੀਐ ਜਿਤ ਜਮੈ ਰਾਜਾਨ ਤੇ ਕਹਿੰਦੇ ਕਾਮ ਵਾਸ਼ਨਾ ਦੀ ਗੱਲ ਕਰਦਾ ਹੈ ਇਸਤਰੀ ਦੇ ਮੱਥੇ ਲਾਇਆ ਨਰਕ ਜਾਈਦਾ ਹੈ ਤੇ ਫਿਰ ਇਹ ਦੱਸ ਵੀ ਮਾਂ ਆਪਣੀ ਦੇ ਮੱਥੇ ਤੇ ਲੱਗਦਾ ਹੀ ਹੈ ਭੈਣ ਦੇ ਵੀ ਮੱਥੇ ਲੱਗਦਾ ਹੋਵੇਗਾ ਉਦੋਂ ਕਾਮ ਵਾਸ਼ਨਾ ਨਹੀਂ ਜਾਗਦੀ ਕਿਉਂ ਕਿਉਂਕਿ ਉਦੋਂ ਫੁਰਨਾ ਮੇਲਾ ਨਹੀਂ ਹੈ ਕਹਿੰਦੇ ਬਸ ਇਦਾਂ ਦੀ ਭਾਵਨਾ ਬਣਾ ਲੈ ਘਰ ਵਾਲੀ ਨਾਲ ਪ੍ਰੇਮ ਪੂਰਾ ਚਾਹੀਦਾ ਹੈ ਬਗਾਨੀ ਔਰਤ ਜਵਾਨ ਮਿਲੇ ਤੇ ਭੈਣ ਸਮਝ ਲੈ ਵੱਡੀ ਮਿਲੇ ਤੇ ਮਾਂ ਸਮਝ ਲੈ ਛੋਟੀ ਮਿਲੇ ਤੇ ਧੀ ਸਮਝ ਲੈ ਲੱਜਾਵਾਲ ਤੇ ਉਹ ਹੋਵੇ ਜਿਹੜੇ ਪਰ ਇਸਤਰੀ ਦਾ ਸੰਗ ਕਰਨ ਜਾਂ ਕੋਈ ਇਸਤਰੀ